ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤ ਹੀ ਪਿਆਰੇ ਸੂਟ ਹੈ ਜੀ, ਤਿਉਹਾਰਾਂ ਕਰਕੇ ਲਿਆਂਦੇ, ਬਹੁਤ ਹੀ ਪਿਆਰੇ, ਬਹੁਤ ਹੀ ਘੱਟ ਰੇਂਜ 'ਚ ਜੀ। ਪਹਿਲਾਂ ਤਾਂ ਜੀ ਇਹ ਕੱਪੜਾ ਚੈੱਕ ਕਰੋ ਜੀ, grace cotton ਤੁਹਾਨੂੰ ਕੱਪੜਾ ਮਿਲੂਗਾ, ਬਹੁਤ ਹੀ ਪਿਆਰਾ ਕੱਪੜਾ ਹੈ ਜੀ, grace cotton, ਠੀਕ ਹੈ। ਉਸ ਤੋਂ ਬਾਅਦ ਜੀ ਬਹੁਤ ਸੋਹਣੀ ਡਿਜ਼ਾਈਨਿੰਗ ਚੈੱਕ ਕਰੋ ਜੀ, ਕਿੰਨੀ ਸੋਹਣੀ, ਜਿਵੇਂ ਪੇਂਟ ਹੋਇਆ ਵਾ ਹੁੰਦਾ ਐਦਾਂ ਐਦਾਂ ਹੀ ਥੋੜ੍ਹਾ ਜਿਹਾ ਹੈਂਡ ਟੱਚ ਦਿੱਤਾ ਹੋਇਆ ਜੀ। ਬਹੁਤ ਪਿਆਰਾ ਬਲੈਕ ਕਲਰ ਦਾ ਸੂਟ ਹੈ ਜੀ। ਇਹਦਾ ਬੈਕ ਪੱਲਾ ਵੀ ਚੈੱਕ ਕਰੋ ਜੀ, ਬਹੁਤ ਸੋਹਣਾ ਤੁਹਾਨੂੰ ਬਲੈਕ ਪੱਲਾ ਮਿਲੂਗਾ। ਉਸ ਤੋਂ ਬਾਅਦ ਜੀ ਇਹਦੇ ਨਾਲ ਮਿਲੂਗੀ ਪਲੇਨ ਬਾਟਮ ਜੀ, ਪਲੇਨ ਬਲੈਕ ਬਾਟਮ ਮਿਲੂਗੀ ਜੀ, ਨਾਲ ਪਿਓਰ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੁਪੱਟਾ ਚੈੱਕ ਕਰੋ ਜੀ, ਕਿੰਨਾ ਪਿਆਰਾ ਜੀ, ਢਾਈ ਮੀਟਰ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਪਿਓਰ cotton ਹੈ ਜੀ, ਪਿਓਰ cotton, ਠੀਕ ਹੈ ਜੀ। ਉਸ ਤੋਂ ਬਾਅਦ ਜੀ ਇਹਦਾ ਇਹਦਾ ਦੂਸਰਾ ਕਲਰ ਚੈੱਕ ਕਰੋ ਜੀ। ਦੂਸਰਾ ਕਲਰ ਹੈਗਾ ਜੀ ਬਲੂ ਕਲਰ, ਬਲੂ ਕਲਰ ਹੈ ਜੀ। ਸੂਟ ਦਾ ਰੇਟ
ਚੌਦਾਂ
ਸੂਟ ਦਾ ਰੇਟ ਹੈਗਾ ਜੀ, ਬਲੈਕ ਸੂਟ ਦਾ ਰੇਟ ਹੈ ਚੌਦਾਂ ਸੌ ਰੁਪਈਆ।
ਅਠਾਰਾਂ ਸੇਮ ਪ੍ਰਾਈਸ,
ਇਹ ਵੀ ਤੁਹਾਨੂੰ ਸੇਮ ਪ੍ਰਾਈਸ 'ਚ ਮਿਲੂਗਾ ਜੀ। ਸੂਟ ਦੀ ਡਿਜ਼ਾਈਨਿੰਗ ਚੈੱਕ ਕਰੋ,
ਵਿਦ ਸ਼ਿਪਿੰਗ ਹੈ।
ਵਿਦ ਸ਼ਿਪਿੰਗ ਹੈ ਜੀ, ਇਹ ਦੋਹੇ ਸੂਟਾਂ ਦੀ ਵਿਦ ਸ਼ਿਪਿੰਗ ਹੈ ਜੀ, ਠੀਕ ਹੈ। ਸਿੰਗਲ ਐਦਾਂ ਨਹੀਂ ਹੈ ਵੀ ਇਹਦੀ ਸ਼ਿਪਿੰਗ ਅਸੀਂ ਤੁਹਾਡੇ ਤੋਂ ਅਲੱਗ ਲਵਾਂਗੇ ਜੀ। ਇਹ ਦੋਹੇ ਸੂਟ ਜੇ ਤੁਸੀਂ ਸਾਡੇ ਤੋਂ ਇਕੱਠੇ ਬਾਏ ਕਰਦੇ ਆ ਜੀ ਨਾ, ਵਿਦ ਸ਼ਿਪਿੰਗ ਇਹਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਰੁਪਈਆ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰੀ cotton ਹੈ ਜੀ, ਵਿਦਆਊਟ ਸ਼ਿਪਿੰਗ ਹੈ ਜੀ, ਇਹਦੇ 'ਚ ਕੋਈ ਸ਼ਿਪਿੰਗ ਨਹੀਂ ਰੱਖੀ ਵੀ ਜੀ। ਬਹੁਤ ਸੋਹਣਾ ਸੂਟ ਹੈ ਜੀ ਤੇ ਇਹਦੇ ਨਾਲ
ਜੇ ਇਕੱਠੇ ਲੈਂਦੇ ਦੋਨੋਂ ਤਾਂ ਹੋਰ ਵੀ ਡਿਸਕਾਊਂਟ ਹੋ ਜਾਊ।
ਬਹੁਤ ਵਧੀਆ ਬਾਟਮ ਹੈ ਜੀ, ਸਲਵਾਰ ਨਾਲ ਢਾਈ ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ। ਉਹਦੇ ਬਾਅਦ ਤੁਹਾਨੂੰ ਪਿਓਰ ਦਾ ਹੀ ਨਾਲ ਦੁਪੱਟਾ ਮਿਲੂਗਾ ਜੀ। ਹਾਂਜੀ, ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਦੱਸਿਆ ਹੈ ਜੀ, ਜਿਵੇਂ ਸਾਡੇ ਇਹ ਦੋ ਪੀਸ ਹੈ ਜੀ, ਦੋ ਪੀਸ ਤੁਸੀਂ ਸਾਡੇ ਤੋਂ ਸੇਮ ਇਕੱਠੇ ਬਾਏ ਕਰਦੇ ਆ ਨਾ, ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਆ, ਅਸੀਂ ਤੁਹਾਨੂੰ ਹੋਰ ਵੀ ਡਿਸਕਾਊਂਟ ਕਰੂੰਗੇ ਜੀ। ਜਿਵੇਂ ਚਾਰ ਸੂਟਾਂ ਦਾ ਸੈੱਟ ਹੈ, ਕੋਈ ਚਾਰ ਸੂਟ ਸਾਡੇ ਤੋਂ ਇਕੱਠੇ ਬਾਏ ਕਰਦਾ ਤਾਂ ਵੀ ਤੁਹਾਨੂੰ ਅਲੱਗ ਤੇ ਡਿਸਕਾਊਂਟ ਕਰਿਆ ਜਾਊਗਾ ਜੀ। ਕੱਪੜਾ ਚੰਗੀ ਤਰ੍ਹਾਂ ਚੈੱਕ ਕਰ ਲਿਆ ਕਰੋ ਜੀ, ਤੁਹਾਨੂੰ ਐਨ ਸਮਝਾਇਆ ਜਾਂਦਾ ਫੋਨ ਵਿੱਚ। ਉਸ ਤੋਂ ਬਾਅਦ ਸੂਟ ਬਾਰੇ ਕੁਛ ਹੋਰ ਪੁੱਛਣਾ ਕਦੇ ਵੀ ਸਾਡੇ ਤੋਂ ਪੁੱਛ ਸਕਦੇ ਆ ਜੀ। ਇੱਕ ਮੈਂ ਤੁਹਾਨੂੰ ਹੁਣ ਦੋ ਤਿੰਨ ਦਿਨ ਦੀ ਵੀਡੀਓ 'ਚ ਦੱਸ ਰਹੀ ਹਾਂ, ਕਿਸੇ ਨੇ ਕੋਈ ਵਿਆਹ ਦੀ ਬਰੀ ਲੈਣੀ ਹੋਵੇ ਜਾਂ ਪੰਜ ਸੂਟ ਪਾਰਟੀ ਵੇਅਰ ਲੈਣੇ ਹੋਣ ਤਾਂ ਮੈਨੂੰ ਪਰਸਨਲੀ ਮੈਸੇਜ ਕਰ ਦੇਵੇ, ਤੁਹਾਨੂੰ ਮੈਂ ਪਰਸਨਲ ਉਹ ਸੂਟਾਂ ਦੀ, ਪਾਰਟੀ ਵੇਅਰ ਸੂਟਾਂ ਦੀ ਵੀਡੀਓ ਦੇ ਦੂੰਗੀ ਜੀ, ਠੀਕ ਹੈ। ਅਸੀਂ cotton ਤਾਂ ਲਿਆ ਰਹੇ ਹਾਂ ਜਾਂ ਗਰਮੀ ਆ ਜੀ, ਥੋੜ੍ਹੇ ਹੈਵੀ ਸੂਟ ਨਹੀਂ ਚੱਲਦੇ ਹੈਗੇ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ।
ਇਹ ਵੀ ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ। ਇਹ ਵੀ grace cotton ਦੀ ਤੁਹਾਨੂੰ ਸ਼ਰਟ ਮਿਲੂਗੀ ਜੀ, ਬਹੁਤ ਸੋਹਣੀ। ਥੋੜਾ ਥੋੜਾ ਇੱਥੇ ਹੈਂਡ ਦਾ ਟੱਚ ਦਿੱਤਾ ਵਾ ਜੀ। ਸੂਟ ਚੈੱਕ ਕਰੋ ਜੀ, ਕਲਰ ਕਿੰਨਾ ਪਿਆਰਾ ਹੈ ਜੀ, ਬਹੁਤ ਹੀ ਪਿਆਰਾ ਤੁਹਾਨੂੰ ਕਮ ਕਲਰ ਮਿਲੂਗਾ ਜੀ। ਉਸ ਤੋਂ ਬਾਅਦ ਇਹਦੇ ਨਾਲ ਤੁਹਾਨੂੰ ਪਲੇਨ ਬਾਟਮ ਮਿਲੂਗੀ ਜੀ ਇਸ ਕਲਰ ਦੀ, ਬਹੁਤ ਸੋਹਣੀ ਤੁਹਾਨੂੰ ਪਲੇਨ ਬਾਟਮ ਮਿਲੂਗੀ ਜੀ। ਉਸ ਤੋਂ ਬਾਅਦ ਤੁਹਾਨੂੰ ਪਿਓਰ ਦਾ ਹੀ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਰੁਪਈਆ, ਚੌਦਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਹੀ ਪਿਆਰਾ, ਠੀਕ ਹੈ। ਚੌਦਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਸੋਹਣਾ ਸੇਮ ਸੂਟ ਹੈ ਜੀ। ਦੇਖੋ, ਬਹੁਤ ਸੋਹਣਾ ਸੂਟ ਹੈ ਜੀ। ਗ੍ਰੇ ਕਲਰ ਦੀ ਨਾਲ ਬਾਟਮ ਹੈ ਜੀ ਇਹਦੇ, ਬਹੁਤ ਸੋਹਣੀ ਗ੍ਰੇ ਕਲਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਬਹੁਤ ਪਿਆਰੀ ਸ਼ਰਟ ਬਣੀ ਹੋਈ ਹੈ ਜੀ grace cotton 'ਚ, ਬਹੁਤ ਹੀ ਪਿਆਰਾ ਤੁਹਾਨੂੰ ਘੇਰੇ ਦਾ ਡਿਜ਼ਾਈਨ ਮਿਲੂਗਾ। ਚੈੱਕ ਕਰੋ ਜੀ, ਬਹੁਤ ਸੋਹਣਾ ਤੁਹਾਨੂੰ ਘੇਰੇ ਦਾ ਡਿਜ਼ਾਈਨ ਮਿਲੂਗਾ ਜੀ। ਦੁਪੱਟਾ ਚੈੱਕ ਕਰੋ ਜੀ, ਤੁਹਾਨੂੰ ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਜੀ। ਇਹ ਵੀ ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਰੁਪਈਆ। ਇਹ ਸੂਟ ਦਾ ਪ੍ਰਾਈਜ਼ ਵੀ ਹੈਗਾ ਜੀ ਚੌਦਾਂ ਸੌ ਰੁਪਈਆ, ਵਿਦਆਊਟ ਸ਼ਿਪਿੰਗ ਹੈ ਜੀ ਇਹਨਾਂ ਦਾ ਸੂਟਾਂ ਦਾ। ਉਹ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਕਲਰ ਹੈ ਜੀ ਸੂਟ ਦਾ, ਬਹੁਤ ਹੀ ਪਿਆਰਾ। ਨਾ ਲਾਈਟ ਕਹਿ ਸਕਦੇ ਹਾਂ ਆਪਾਂ ਇਹਨੂੰ, ਡਾਰਕ, ਕਿਉਂਕਿ ਲਾਈਟ ਕਲਰ ਦੀ ਨਾਲ ਸ਼ਰਟ ਹੈ ਜੀ, ਡਾਰਕ ਕਲਰ ਦੀ ਨਾਲ ਬਾਟਮ ਹੈ ਜੀ, ਇਹ ਕਲਰ ਦੀ ਬਾਟਮ ਮਿਲੂਗੀ ਜੀ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਪਿਆਰਾ। ਤੇ ਇਹ ਹੋ ਗਿਆ ਜੀ ਪਲੇਨ ਦੁਪੱਟਾ, ਸੌਰੀ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ। ਬਹੁਤ ਸੋਹਣਾ ਪਿਓਰ ਦਾ ਤੁਹਾਨੂੰ, ਓਰੀਜਨਲ ਪਿਓਰ ਹੈ ਜੀ, ਕੋਈ ਕਾਪੀ ਨਹੀਂ ਹੈਗੀ ਜੀ। ਬਹੁਤ ਹੀ ਪਿਆਰਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਕਲਰ ਚੈੱਕ ਕਰੀ ਜਾਇਓ ਜੀ, ਕਲਰ ਸਾਰੇ ਹੀ ਬਹੁਤ ਵਧੀਆ। ਮੈਂ ਇਹਨਾਂ ਦੀਆਂ ਬਕਾਇਦਾ ਫੋਟੋਆਂ ਵੀ ਲਾ ਭੇਜ ਦੂੰਗੀ। ਸੇਮ ਸਾਰੇ ਕਲਰ ਹੀ ਬਹੁਤ ਹੀ ਪਿਆਰੇ ਆ। ਇਹ ਕਲਰ ਦੇਖੋ ਜੀ ਕਿੰਨਾ ਪਿਆਰਾ ਹੈ, ਹਰਾ ਮੂੰਗੀਆ ਕਲਰ ਹੈ ਜੀ, ਇਹ ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ। ਤੁਹਾਨੂੰ ਮੈਂ ਦਿਖਾਉਣੀ ਆ, ਬਹੁਤ ਸੋਹਣਾ ਕਲਰ ਹੈ। ਕਿਸੇ ਨੇ ਰੱਖੜੀ ਨੂੰ ਕਿਸੇ ਨੂੰ ਦੇਣਾ ਲੈਣਾ ਹੋਵੇ ਨਾ, ਬਹੁਤ ਪਿਆਰੇ ਸੂਟ ਹੈ। ਚਾਰ ਸੂਟਾਂ ਦਾ ਸੈੱਟ ਮੇਰੇ ਸਾਤੋਂ ਬਾਏ ਕਰੂੰਗੇ ਨਾ ਤਾਂ ਤੁਸੀਂ ਅਸੀਂ ਤੁਹਾਨੂੰ ਹੋਰ ਵੀ ਡਿਸਕਾਊਂਟ ਕਰੂੰਗੇ ਜੀ। ਚਾਰ ਸੂਟਾਂ ਦੇ ਸੈੱਟ ਇਕੱਠੇ ਲੈਂਦੇ ਆ ਤੁਸੀਂ, ਜਿਵੇਂ ਅਸੀਂ ਤੁਹਾਨੂੰ ਚਾਰੇ ਸੂਟ ਦਿਖਾਤੇ, ਚਾਰੇ ਸੂਟ ਸਾਡੇ ਇਕੱਠੇ ਬਾਏ ਕਰਦੇ ਆ, ਤੁਹਾਨੂੰ ਬਕਾਇਦਾ ਡਿਸਕਾਊਂਟ ਕਰਿਆ ਜਾਊਗਾ ਜੀ, ਠੀਕ ਹੈ। ਇਸ ਕਲਰ ਦੀ ਨਾਲ ਬਾਟਮ ਹੈ, ਪਿਓਰ ਦਾ ਨਾਲ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੇਖੋ, ਪਿਓਰ ਦਾ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ, ਬਹੁਤ ਹੀ ਪਿਆਰਾ ਪਿਓਰ ਦਾ ਦੁਪੱਟਾ ਹੈ ਜੀ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜੀ, ਤੁਹਾਨੂੰ ਤੁਹਾਡਾ ਸੂਟ ਓਕੇ ਕਰ ਦਿੱਤਾ ਜਾਊਗਾ ਜੀ। Thank you so much, ਧੰਨਵਾਦ।